ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਮੇਰੇ ਕੋਲ ਆ ਗ੍ਰੀਨ ਗ੍ਰੀਨ ਮਟਰ ਤੇ ਮੈਂ ਪਲੇਟ ਦੇ ਵਿੱਚ ਪਾ ਰੱਖੇ ਨੇਗੇ। ਇਹ ਮਟਰ ਹੈ ਜਿਹੜੇ ਆਪਣੇ ਕੋਲ ਕਰੀਬ ਕਰੀਬ 1 ਕੱਪ ਦੇ ਕਰੀਬ ਹੈਗੇ ਮਟਰ। ਤੇ ਇਹ ਗ੍ਰੀਨ ਗ੍ਰੀਨ ਜਿਹੜੇ ਫਰੈਸ਼ ਅੱਜ ਕੱਲ੍ਹ ਮਟਰ ਆ ਰਹੇ ਨੇ, ਉਹ ਮਟਰ ਹੈ। ਉਹਨਾਂ ਨੂੰ ਆਪਾਂ ਦਾਣਿਆਂ ਨੂੰ ਆਪਾਂ ਮਟਰਾਂ ਦੇ ਵਿੱਚੋਂ ਕੱਢ ਕੇ ਅਲੱਗ ਕਰਕੇ ਧੋ ਲਿਆ ਸੀ। ਤੇ ਦੋ ਆਪਾਂ ਇੱਥੇ ਲਏ ਆ ਆਲੂ। ਆਲੂ ਕੱਟ ਕੇ ਆਪਾਂ ਇੱਕੋ ਸਾਈਜ਼ ਦੇ ਵਿੱਚ ਰੱਖ ਰੱਖੇ ਨੇਗੇ। ਤੇ ਨਾਲ ਹੀ ਆਪਾਂ ਮਸਾਲੇ ਵਾਸਤੇ ਲਏ ਆ ਦੋ ਪਿਆਜ਼ ਤੇ ਦੋ ਲਈਆਂ ਆਪਾਂ ਲਾਲ ਮਿਰਚਾਂ ਤੇ ਇੱਕ ਟੁਕੜਾ ਆਪਣੇ ਕੋਲੇ ਅਦਰਕ ਦਾ ਤੇ 10-12 ਕਲੀਆਂ ਆਪਣੇ ਕੋਲੇ ਹੈ ਲਸਣ ਦੀਆਂ। ਇਹ ਸਾਰੇ ਦਾ ਆਪਾਂ ਬਣਾਵਾਂਗੇ ਮਸਾਲਾ। ਇਹ ਜਿਹੜੀਆਂ ਮਿਰਚਾਂ ਆਪਾਂ ਨੂੰ ਸਬਜ਼ੀ ਨਾਲ ਮਿਲਦੀਆਂ ਹੁੰਦੀਆਂ ਨੇ ਤੇ ਉਹ ਜਿਹੜੀਆਂ ਰੈੱਡ ਹੋ ਜਾਂਦੀਆਂ, ਉਹ ਸਬਜ਼ੀ ਵਾਲੀਆਂ ਮਿਰਚਾਂ ਨੇ ਇਹ। ਇਹਨਾਂ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਨਾਲ ਹੀ ਗ੍ਰਾਈਂਡ ਕਰਾਂਗੇ ਤਾਂ ਜੋ ਆਪਣੇ ਸਬਜ਼ੀ ਦੇ ਕਲਰ ਤੇ ਰੰਗਤ ਸੋਹਣੀ ਬਣ ਜੇ। ਵੈਸੇ ਅਦਰਵਾਈਜ਼ ਆਪਾਂ ਹਮੇਸ਼ਾ ਗ੍ਰੀਨ ਮਿਰਚ ਹੀ ਯੂਜ਼ ਕਰਦੇ ਹੁੰਦੇ ਆ ਤੇ ਅੱਜ ਆਪਾਂ ਇਹ ਜਿਹੜੀਆਂ ਰੈੱਡ ਹੋਈਆਂ ਵੀਆਂ, ਰੈੱਡ ਇਹ ਮਿਰਚਾਂ ਆਪਾਂ ਯੂਜ਼ ਕਰਾਂਗੇ। ਤੇ ਸਾਰੇ ਮਸਾਲੇ ਨੂੰ ਆਪਾਂ ਪਾ ਲਾਂਗੇ ਜੱਗ ਦੇ ਵਿੱਚ, ਪਾ ਕੇ ਤੇ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਤੇ ਮੈਂ ਇੱਥੇ ਲਏ ਆ ਦੋ ਨਿੱਕੇ ਨਿੱਕੇ ਜਿਹੇ ਟਮਾਟਰ। ਟਮਾਟਰ ਅੱਜ ਕੱਲ੍ਹ ਬੜੇ ਹੀ ਕੋਸਟਲੀ ਹੋ ਗਏ ਨੇ, ਇੱਕਦਮ ਇਹਨਾਂ ਨੇ ਆਪਦੀ ਲਾਲੀ ਦਿਖਾਉਣੀ ਸ਼ੁਰੂ ਕਰਤੀ ਹੈ। ਤੇ ਆਪਾਂ ਚਾਹੇ ਲਾਲ ਹੋਣ ਤੇ ਚਾਹੇ ਜਿਹੜੇ ਮਰਜ਼ੀ ਕਲਰ 'ਚ ਬਦਲਣ, ਇਹ ਜਿਹੜੀ ਸਬਜ਼ੀ ਦੇ ਵਿੱਚ ਆਪਾਂ ਟਮਾਟਰ ਯੂਜ਼ ਕਰਨੇ ਆ, ਉਹ ਆਪਾਂ ਫਿਰ ਕਰਨੇ ਹੀ ਹੈ। ਤੇ ਹੁਣ ਮਸਾਲੇ ਦੇ ਵਿੱਚ ਕੱਟ ਕੇ ਮੈਂ ਪੀਸਿਸ ਦੇ ਵਿੱਚ ਪਾ ਤੇ ਜੱਗ ਦੇ ਵਿੱਚ ਟਮਾਟਰ ਦੋ ਨਿੱਕੇ ਨਿੱਕੇ ਤੇ ਮਸਾਲਾ ਆਪਣਾ ਹੋ ਚੁੱਕਿਆ ਗ੍ਰਾਈਂਡ। ਦੇਖੋ, ਇਹ ਨਾ ਮੈਂ ਜ਼ਿਆਦਾ ਪਤਲਾ ਜਿਹਾ ਮਸਾਲਾ ਬਣਾਇਆ ਤੇ ਨਾ ਹੀ ਜ਼ਿਆਦਾ ਖੜਵਾਂ ਜਿਹਾ, ਮੀਡੀਅਮ ਜਿਹੇ ਸਾਈਜ਼ ਦੇ ਵਿੱਚ ਮਸਾਲਾ ਜਿਹੜਾ ਗ੍ਰਾਈਂਡ ਕੀਤਾ ਹੈਗਾ। ਕੁੱਕਰ ਲਿਆ, ਕੁੱਕਰ ਦੇ ਵਿੱਚ ਦੋ ਵੱਡੇ ਚਮਚ ਤੇਲ ਦੇ ਪਾਏ। ਤੇਲ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ। ਜਿੰਨੀ ਦੇਰ ਦੇ ਵਿੱਚ ਇਹ ਗਰਮ ਹੁੰਦਾ ਹੈਗਾ, ਉਨੀ ਦੇਰ ਫਿਰ ਆਪਾਂ ਵੇਟ ਕਰਦੇ ਹਾਂ 2 ਮਿੰਟ ਇਸ ਦੀ। ਜਦੋਂ ਹੀ ਤੇਲ ਗਰਮ ਹੋਇਆ ਤੇ ਮੈਂ ਜਿਹੜਾ ਮਸਾਲਾ ਸੀ ਉਹ ਕੜਛੀ ਦੀ ਸਹਾਇਤਾ ਨਾਲ ਕੁੱਕਰ ਦੇ ਵਿੱਚ ਪਾਤਾ। ਅੱਜ ਆਪਾਂ ਕੋਈ ਇਹਦੇ ਵਿੱਚ ਇੱਥੇ ਜੀਰਾ ਨਹੀਂ ਐਡ ਕੀਤਾ ਤੇ ਕੋਈ ਤੇਜ਼ ਪੱਤਾ ਵਗੈਰਾ ਨਹੀਂ ਐਡ ਕੀਤਾ। ਸਿੰਪਲ ਜੀ ਦੇਸੀ ਜੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ ਆਲੂ ਮਟਰ ਦੀ ਸਬਜ਼ੀ। ਇਸ ਤਰ੍ਹਾਂ ਵੀ ਬਹੁਤ ਟੇਸਟੀ ਬਣ ਜਾਂਦੀ ਹੈ, ਇਹੋ ਜਿਹੀ ਗੱਲ ਨਹੀਂ। ਜ਼ਰੂਰੀ ਨਹੀਂ ਹੁੰਦਾ ਵੀ ਜ਼ਿਆਦਾ ਮਸਾਲੇ ਪਾਉਣ ਨਾਲ ਹੀ ਸਬਜ਼ੀ ਟੇਸਟੀ ਬਣਦੀ ਹੈ। ਜੇ ਮਸਾਲਾ ਨੋਰਮਲ ਪਾ ਕੇ ਵੀ ਆਪਾਂ ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਈਏ ਤਾਂ ਸਬਜ਼ੀ ਆਪਣੀ ਬਹੁਤ ਵਧੀਆ ਬਣ ਜਾਂਦੀ ਹੈ। ਦੇਖੋ, ਮਸਾਲੇ ਨੇ ਸਾਰਾ ਆਪਣਾ ਜਿਹੜਾ ਆਇਲ ਸੀ ਛੱਡਣਾ ਸ਼ੁਰੂ ਕਰਤਾ। ਹੁਣ ਮੈਂ ਇਹਦੇ ਵਿੱਚ ਪਾਈ ਇੱਕ ਚਮਚ ਚੀਨੀ। ਇਸ ਵਾਰੀ ਆਪਾਂ ਚੀਨੀ ਪਾ ਕੇ ਸਬਜ਼ੀ ਬਣਾਵਾਂਗੇ ਕਿਉਂਕਿ ਜਿਹੜੇ ਮਟਰ ਹੁੰਦੇ ਆ ਇਹ ਕਈ ਵਾਰੀ ਫਿਕਲੇ ਜਿਹੇ ਹੁੰਦੇ ਆ। ਅੱਜ ਕੱਲ੍ਹ ਦੇ ਸੀਜ਼ਨ ਨਾਲ ਮਟਰ ਹੁੰਦੇ ਆ ਜਿਹੜੇ, ਜਦੋਂ ਇਹ ਫੁੱਲ ਸੀਜ਼ਨ ਦੇ ਵਿੱਚ ਆਉਂਦੇ ਆ ਤਾਂ ਇਹਨਾਂ ਦਾ ਆਪ ਦਾ ਖੁਦ ਦਾ ਟੇਸਟ ਹੁੰਦਾ। ਉਸ ਤੋਂ ਬਾਅਦ ਮੈਂ ਪਾਇਆ ਨਮਕ, ਮਿਰਚ ਤੇ ਹਲਦੀ ਤੇ ਧਨੀਆ ਪਾਊਡਰ ਤੇ ਜੀਰਾ ਪਾਊਡਰ। ਇਹ ਸਾਰੇ ਮਸਾਲੇ ਪਾ ਕੇ ਦੋ ਕੁ ਘੁੱਟਾਂ ਉੱਤੋਂ ਦੀ ਪਾਇਆ ਪਾਣੀ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਫੇਰ ਭੁੰਨਾਂਗੇ। ਇਹਨੂੰ ਆਪਾਂ ਭੁੰਨਾਂਗੇ ਨਹੀਂ, ਇਹਨੂੰ ਆਪਾਂ ਰਿੰਨਾਂਗੇ। ਜਦੋਂ ਇਹ ਮਸਾਲਾ ਹੈ ਪੂਰਾ ਆਪਦਾ ਰਿੱਝ ਜੇ ਗਿਆ ਤਾਂ ਸਮਝ ਲਓ ਆਪਣਾ ਮਸਾਲਾ ਬਣ ਕੇ ਹੋ ਚੱਲਿਆ ਤਿਆਰ। ਦੇਖੋ, ਇੱਥੇ ਮਸਾਲੇ ਨੇ ਆਪਣਾ ਪੂਰਾ ਰੰਗਤ ਛੱਡਤੀ ਹੈਗੀ। ਮਸਾਲੇ ਨੇ ਆਪਦੀ ਪੂਰੀ ਰੰਗਤ ਛੱਡਣ ਤੋਂ ਬਾਅਦ ਦੇਖੋ, ਜਦੋਂ ਇਹ ਮਸਾਲਾ ਬਣ ਜਾਂਦਾ, ਪੱਕ ਜਾਂਦਾ, ਤਾਂ ਫਿਰ ਉਹ ਬਰਤਨ ਦੇ ਨਾਲੋਂ ਪਾਸੇ ਹੋਣਾ ਸ਼ੁਰੂ ਹੋ ਜਾਂਦਾ। ਦੇਖੋ, ਮਸਾਲਾ ਐ ਭੁੱਜ ਕੇ ਆਪਣਾ ਹੋ ਗਿਆ ਤਿਆਰ। ਤੇ ਹੁਣ ਆਪਾਂ ਜਿਹੜੇ ਮਟਰ ਸੀਗੇ ਉਹ ਕੱਢ ਕੇ ਰੱਖੇ ਹੋਏ, ਉਹ ਕਰ ਦਾਂਗੇ ਐਡ। ਰੈੱਡ ਰੈੱਡ ਆਪਣਾ ਮਸਾਲਾ ਤਿਆਰ ਹੈਗਾ।
ਸਬਜ਼ੀ ਦੇ ਲਈ ਜਿੰਨਾ ਜ਼ਿਆਦਾ ਮਸਾਲਾ ਵਧੀਆ ਹੋਊਗਾ, ਉਨਾ ਜ਼ਿਆਦਾ ਮਸਾਲੇ ਦਾ ਕਲਰ ਵਧੀਆ ਬਣੂਗਾ, ਸਬਜ਼ੀ ਦਾ ਕਲਰ ਵਧੀਆ ਬਣੂਗਾ ਤੇ ਮਟਰ ਤੇ ਆਲੂ ਆਪਣੇ ਬਹੁਤ ਹੀ ਵਧੀਆ ਟੇਸਟੀ ਟੇਸਟੀ ਬਣ ਕੇ ਹੋਣਗੇ ਤਿਆਰ। ਮਟਰ ਆਪਾਂ ਹੁਣ ਇਹਨਾਂ ਨੂੰ ਪਾਤਾ ਇਹਦੇ ਮਸਾਲੇ ਦੇ ਵਿੱਚ। ਮਸਾਲੇ ਦੇ ਵਿੱਚ ਪਾ ਕੇ ਹੁਣ ਆਪਾਂ ਮਟਰਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। 2 ਕੁ ਮਿੰਟ ਐਸੇ ਤਰ੍ਹਾਂ ਭੁੰਨਦੇ ਰਵਾਂਗੇ। ਜਦੋਂ ਹੀ ਮਸਾਲਾ ਤੇ ਮਟਰ ਆਪਸ ਦੇ ਵਿੱਚ ਚੰਗੀ ਤਰ੍ਹਾਂ ਪੂਰੇ ਪੱਕ ਜਾਣਗੇ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ। ਆਲੂ ਹੈ ਜਿਹੜੇ ਆਪਾਂ ਪਹਿਲਾਂ ਹੀ ਕੱਟ ਕੇ ਰੱਖ ਰੱਖੇ ਨੇਗੇ ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਐਡ ਆਲੂ। ਹੁਣ ਆਪਣੇ ਆਲੂ ਮਟਰ ਹੈ ਜਿਹੜੇ ਮਿਕਸ ਹੋ ਚੁੱਕੇ ਨੇ, ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨ ਕੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਗ੍ਰੇਵੀ। ਜਦੋਂ ਆਪਣੇ ਮਸਾਲੇ ਤੇ ਆਲੂ ਤੇ ਮਟਰਾਂ ਨੇ ਆਪਣਾ ਇਹ ਕਲਰ ਛੱਡਤਾ, ਦੇਖੋ ਆਇਲ ਹੈ ਜਿਹੜਾ ਸਾਰਾ ਮਸਾਲਿਆਂ ਦੇ ਵਿੱਚ ਮਿਕਸ ਹੋ ਚੁੱਕਿਆ ਹੈਗਾ ਤੇ ਹੁਣ ਆਪਣੇ ਮਸਾਲਾ ਤੇ ਆਲੂ ਤੇ ਮਟਰ ਪੱਕਣ ਲਈ ਪੂਰੇ ਤਿਆਰ ਹੈ ਸਬਜ਼ੀ ਬਣਨ ਦੇ ਲਈ। ਹੁਣ ਆਪਾਂ ਇਹਦੇ ਵਿੱਚ ਪਾਣੀ ਦਾ ਯੂਜ਼ ਕਰਾਂਗੇ। ਆਪਾਂ ਪਾਣੀ ਵੀ ਇਹਦੇ ਵਿੱਚ ਲੋੜ ਅਨੁਸਾਰ ਹੀ ਪਾਵਾਂਗੇ, ਜਿੰਨੀ ਕੁ ਆਪਾਂ ਗ੍ਰੇਵੀ। ਇੱਥੇ ਹੁਣ ਮੈਂ ਇੱਕ ਗਲਾਸ ਪਾਣੀ ਦਾ ਪਾ ਕੇ ਤੇ ਹੁਣ ਢੱਕਣ ਦੇ ਕੇ ਇਹਨੂੰ ਕੁੱਕਰ ਨੂੰ ਆਪਾਂ ਕਵਰ ਕਰ ਦੇਣਾ ਚੰਗੀ ਤਰ੍ਹਾਂ। ਦੋ ਤਿੰਨ ਆਪਾਂ ਮਰਵਾਵਾਂਗੇ ਵਿਸਲਾਂ। ਜਿਹੜੇ ਅੱਜ ਕੱਲ੍ਹ ਦੇ ਮਟਰ ਹੁੰਦੇ ਆ, ਵਿਸਲਾਂ ਮਰਵਾ ਕੇ ਹੀ ਸਹੀ ਤਰੀਕੇ ਨਾਲ ਪੱਕਦੇ ਨੇਗੇ। ਨਹੀਂ ਜਦੋਂ ਪਹਿਲਾਂ ਸਰਦੀਆਂ ਦੇ ਵਿੱਚ ਮਟਰ ਆਉਂਦੇ ਸੀ ਤਾਂ ਆਪਾਂ ਖੁੱਲ੍ਹੇ ਭਾਂਡੇ ਦੇ ਵਿੱਚ ਖੁੱਲ੍ਹੀ ਸਬਜ਼ੀ ਵੀ ਬਣਾ ਲੈਂਦੇ ਹੁੰਦੇ ਸੀਗੇ। ਤੇ ਹੁਣ ਆਪਾਂ ਲਵਾਈਆਂ ਦੋ ਤਿੰਨ ਵਿਸਲਾਂ ਤੇ ਇਹਦੀ ਆਪਾਂ ਸਟੀਮ ਹੈ ਜਿਹੜੀ ਉਹ ਕੱਢਤੀ ਬਾਹਰ ਤੇ ਕਵਰ ਚੱਕ ਕੇ ਹੁਣ ਆਪਾਂ ਚੈੱਕ ਕਰਾਂਗੇ ਆਪਣੀ ਸਬਜ਼ੀ ਕਿੰਨੀ ਕੁ ਵਧੀਆ ਬਣ ਚੁੱਕੀ ਹੈ। ਦੇਖੋ, ਸਬਜ਼ੀ ਆਪਣੀ ਬਣੀ ਵੀ ਨਜ਼ਰ ਆ ਰਹੀ ਹੈਗੀ। ਵੇਖਦੇ ਹਾਂ, ਬਾਕੀ ਚੈੱਕ ਕਰਦੇ ਹਾਂ ਵੀ ਕਿਤੇ ਕੋਈ ਕੱਚੇ ਤਾਂ ਨਹੀਂ ਰਹਿ ਗਏ ਆਲੂ ਜਾਂ ਮਟਰ। ਇੱਕ ਵਾਰੀ ਤਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਜਿਵੇਂ ਆਪਣੀ ਸਬਜ਼ੀ ਪਤਲੀ ਪਤਲੀ ਬਣੀ ਹੈ, ਪਰ ਜਿਵੇਂ ਜਿਵੇਂ ਇਹ ਸਬਜ਼ੀ ਥੋੜ੍ਹੀ ਜਿਹੀ ਆਪਦਾ ਠੰਡੀ ਹੁੰਦੀ ਜਾਊਗੀ ਤੇ ਉਵੇਂ ਉਵੇਂ ਗਾੜ੍ਹੀ ਹੁੰਦੀ ਜਾਊਗੀ ਤੇ ਬਾਕੀ ਆਪਾਂ ਜਿਹੜੇ ਆਲੂ ਪਾਏ ਆ, ਆਪਾਂ ਵਿੱਚ ਮੈਸ਼ ਵੀ ਕਰਾਂਗੇ। ਤੇ ਜਦੋਂ ਆਪਾਂ ਆਲੂ ਮੈਸ਼ ਕਰ ਦਿੰਦੇ ਹਾਂ ਤਾਂ ਸਬਜ਼ੀ ਹੈ ਜਿਹੜੀ ਹੋਰ ਵੀ ਵਧੀਆ ਟੇਸਟੀ ਟੇਸਟੀ ਤੇ ਗਾੜ੍ਹੀ ਗਾੜ੍ਹੀ ਜਿਹੀ ਲੱਗਣ ਲੱਗ ਜਾਂਦੀ ਹੈ ਦੇਖਣ ਦੇ ਵਿੱਚ ਹੀ। ਸਬਜ਼ੀ ਬਹੁਤ ਗਰਮ ਹੈ, ਹੱਥ ਨਹੀਂ ਲੱਗ ਰਿਹਾ ਸਬਜ਼ੀ ਨੂੰ ਬਿਲਕੁਲ ਵੀ। ਇੱਕਦਮ ਖੋਲ੍ਹ ਕੇ ਆਪਾਂ ਚੈੱਕ ਕਰਨੀ ਸ਼ੁਰੂ ਕਰਤੀ। ਹੁਣ ਮੈਂ ਪਹਿਲਾਂ ਮਟਰ ਚੈੱਕ ਕਰਾਂਗੀ। ਮਟਰ ਹੈ ਜਿਹੜੇ ਪੱਕ ਚੁੱਕੇ ਨੇਗੇ ਤੇ ਆਲੂ ਵੀ ਆਪਣੇ ਵਧੀਆ ਬਣ ਗਏ ਹੋਣਗੇ, ਪੱਕ ਗਏ ਹੋਣਗੇ। ਤੇ ਹੁਣ ਆਪਾਂ ਜਿਹੜੇ ਆਲੂ ਹੈ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਆਲੂ ਹੈ ਜਿਹੜੇ ਮੈਸ਼ ਕਰ ਦਾਂਗੇ ਕੜਛੀ ਦੀ ਹੈਲਪ ਨਾਲ ਹੀ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਜਿਹੜੇ ਆਲੂ ਆ ਉਹ ਚੰਗੀ ਤਰ੍ਹਾਂ ਵਿੱਚ, ਸਾਰੇ ਤਾਂ ਨਹੀਂ ਵੀ ਜਿੰਨੇ ਕੁ ਆਪਾਂ ਨੂੰ ਲੱਗਿਆ ਸਬਜ਼ੀ ਗਾੜ੍ਹੀ ਕਰਨ ਵਾਸਤੇ, ਉਨੇ ਕੁ ਆਪਾਂ ਆਲੂ ਹੈ ਮੈਸ਼ ਕਰ ਦਾਂਗੇ। ਆਲੂ ਐਸੇ ਕਰਕੇ ਆਪਾਂ ਥੋੜ੍ਹਾ ਜਿਹਾ ਵੱਧ ਪਾ ਦਈਦਾ ਹੁੰਦਾ ਸਬਜ਼ੀ ਦੇ ਵਿੱਚ, ਬਾਅਦ ਦੇ ਵਿੱਚ ਆਪਾਂ ਆਲੂਆਂ ਨੂੰ ਮੈਸ਼ ਕਰ ਦਿੰਦੇ ਹੁੰਦੇ ਹਾਂ। ਜਿਵੇਂ ਜਿਵੇਂ ਆਲੂ ਮੈਸ਼ ਹੁੰਦੇ ਜਾਂਦੇ ਤੇ ਸਬਜ਼ੀ ਆਪਣੀ ਗਾੜ੍ਹੀ ਹੁੰਦੀ ਜਾਂਦੀ ਤੇ ਸਬਜ਼ੀ ਹੋਰ ਵੀ ਵਧੀਆ ਵਧੀਆ ਰੰਗਤ ਜਿਹੀ ਆ ਜਾਂਦੀ ਹੈ ਸਬਜ਼ੀ ਦੇ ਵਿੱਚ ਤੇ ਗਾੜ੍ਹਾਪਣ ਆਉਣ ਨਾਲ ਟੇਸਟੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਆਪਣੀ। ਜਦੋਂ ਸਬਜ਼ੀ ਫੁੱਲ ਗਰਮ ਹੁੰਦੀ ਹੈ, ਆਪਾਂ ਨੂੰ ਕਲਰ ਵੀ ਨਹੀਂ ਸਹੀ ਲੱਗਦਾ ਗਾ, ਨਜ਼ਰ ਆਉਂਦਾ, ਐਂ ਲੱਗਦਾ ਹੁੰਦਾ ਜਿਵੇਂ ਭੱਦੀ ਭੱਦੀ ਸਬਜ਼ੀ ਬਣੀ ਹੈ। ਜਿਵੇਂ ਜਿਵੇਂ ਸਬਜ਼ੀ ਥੋੜ੍ਹਾ ਜਿਹਾ ਟਿਕ ਜਾਂਦੀ ਹੈਗੀ, ਠੰਡੀ ਹੋ ਜਾਂਦੀ ਹੈ, ਘਿਓ ਵੀ ਸਾਰਾ ਉੱਪਰ ਆ ਜਾਂਦਾ, ਤੇਲ ਵੀ ਸਾਰਾ ਉੱਪਰ ਆ ਜਾਂਦਾ ਤੇ ਉਸ ਤੋਂ ਬਾਅਦ ਆਪਣੀ ਸਬਜ਼ੀ ਸੋਹਣੀ ਸੋਹਣੀ ਜਿਹੀ ਲੱਗਣ ਲੱਗ ਜਾਂਦੀ ਹੈ। ਦੇਖੋ ਹੁਣ ਆਪਣੀ ਸਬਜ਼ੀ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ ਹੀ। ਜਦੋਂ ਇਹ ਸਬਜ਼ੀ ਆਪਣੀ ਦੇਖਣ ਦੇ ਵਿੱਚ ਹੀ ਬਣੀ ਹੋਈ ਵਧੀਆ ਲੱਗੇ ਤੇ ਫਿਰ ਖਾਣ ਨੂੰ ਮੱਲੋ ਮੱਲੀ ਮਨ ਕਰਦਾ। ਤੇ ਹੁਣ ਜਿਹੜੀ ਸਬਜ਼ੀ ਸੀ ਆਪਾਂ ਪਾ ਲਈ, ਇੱਕ ਬਾਉਲ ਦੇ ਵਿੱਚ ਕੱਢ ਲਈ ਹੈਗੀ ਗਰਮਾ ਗਰਮ ਸਬਜ਼ੀ।
ਤੇ ਤੁਸੀਂ ਦੇਖੋ, ਗ੍ਰੇਵੀ ਹੈ ਜਿਹੜੀ ਬਣੀ, ਉਨੀ ਕੁ ਬਣੀ ਹੈ ਜਿੰਨੀ ਕਿ ਆਪਣੀ ਸਬਜ਼ੀ ਹੈਗੀ, ਨਾ ਜ਼ਿਆਦਾ ਵੱਧ ਤੇ ਨਾ ਜ਼ਿਆਦਾ ਘੱਟ। ਤੇ ਇਹ ਹੁਣ ਸਬਜ਼ੀ ਆਪਣੀ ਬੜੀ ਵਧੀਆ ਬਣ ਕੇ ਤਿਆਰ ਹੋ ਗਈ, ਇੱਕਦਮ ਪਰਫੈਕਟ ਸਬਜ਼ੀ। ਹੁਣ ਹੈਗੀ ਤੇ ਆਪਣੀ ਸਬਜ਼ੀ ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਸਬਜ਼ੀ ਦੇ ਉੱਪਰ ਮੇਥੀ।
ਬਾਉਲ ਦੇ ਵਿੱਚ ਕੱਢ ਲਈ
ਮੇਥੀ ਪਾਉਣ ਨਾਲ ਤਾਂ ਫਿਰ ਸਬਜ਼ੀ ਦੇ ਵਿੱਚ ਖੁਸ਼ਬੂ ਵੀ ਵੱਧ ਜਾਂਦੀ ਹੈ ਤੇ ਟੇਸਟ ਵੀ ਵੱਧ ਜਾਂਦਾ ਹੈਗਾ। ਉੱਤੋਂ ਦੀ ਆਪਾਂ ਪਾਤਾ ਘਿਓ। ਆਪਣੀ ਗ੍ਰੇਵੀ ਵਾਲੀ ਆਲੂ ਮਟਰ ਦੀ ਸਬਜ਼ੀ ਤਿਆਰ ਹੈ। ਵਧੀਆ ਵਧੀਆ ਖੁਸ਼ਬੂਦਾਰ ਸਬਜ਼ੀ ਹੈਗੀ। ਹੁਣ ਚਾਹੇ ਆਪਾਂ ਇਹਨੂੰ ਰੋਟੀ ਨਾਲ ਖਾਈਏ ਤੇ ਚਾਹੇ ਪਰਾਂਠੇ ਨਾਲ ਤੇ ਚਾਹੇ ਚਾਵਲਾਂ ਨਾਲ, ਇਹ ਆਪਣੀ ਮਨ ਦੀ ਮਰਜ਼ੀ ਹੁੰਦੀ ਹੈ ਵੀ ਕਾਹਦੇ ਨਾਲ ਆਪਾਂ ਖਾਣੀ ਹੈ, ਜ਼ਿਆਦਾ ਕਾਹਦੇ ਨਾਲ ਪਸੰਦ ਕਰਦੇ ਹਾਂ। ਤੰਦੂਰ ਦੀ ਰੋਟੀ ਨਾਲ ਵੀ ਇਹ ਸਬਜ਼ੀ ਆਪਾਂ ਨੂੰ ਬੜੀ ਵਧੀਆ ਤੇ ਟੇਸਟੀ ਟੇਸਟੀ ਲੱਗਦੀ ਹੈਗੀ। ਜਦੋਂ ਵੀ ਆਪਣੇ ਕੋਲ ਤੰਦੂਰੀ ਫੁਲਕੇ ਹੋਣ, ਉਹਦੇ ਨਾਲ ਖਾਈਏ। ਤੇ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਤੰਦੂਰ ਦੀਆਂ ਰੋਟੀਆਂ ਹਰ ਕੋਈ ਬਣਾਉਂਦਾ ਤੇ ਜੇ ਕੋਈ ਨਹੀਂ ਵੀ ਬਣਾਉਂਦਾ ਤਾਂ ਬਾਹਰੋਂ ਲਿਆਉਂਦਾ ਖਾਣ ਦੇ ਲਈ। ਗ੍ਰੇਵੀ ਵਾਲੀ ਵਧੀਆ ਵਧੀਆ ਟੇਸਟੀ ਟੇਸਟੀ ਸਬਜ਼ੀ, ਚਾਹੇ ਹੁਣ ਤੁਸੀਂ ਰਾਤ ਨੂੰ ਖਾਓ, ਚਾਹੇ ਸਵੇਰੇ ਖਾਓ ਤੇ ਚਾਹੇ ਤੁਸੀਂ ਦੁਪਹਿਰ ਦੇ ਟਾਈਮ ਖਾਓ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।